ਇਕੱਤੀ ਮਾਰਚ ਲੰਘਦਿਆਂ ਹੀ ਸ਼ਰਾਬ ਦੇ ਠੇਕੇ ਟੁੱਟ ਜਾਂਦੇ ਨੇ, ਤਾਂ ਹੁਣ ਉਸ ਤੋਂ ਬਾਅਦ ਠੇਕੇ ਦੇ ਬੋਲੀਆਂ ਦੀਆਂ ਖਬਰਾਂ ਹੁਣ ਚਰਚਾ ਦੇ ਵਿੱਚ ਨੇ। ਤਾਂ ਵੱਖ-ਵੱਖ ਥਾਵਾਂ ਤੋਂ ਅਲੱਗ-ਅਲੱਗ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਸੀ, ਪਰ ਜਿਸ ਸ਼ਹਿਰ ਦੀ ਅਸੀਂ ਤੁਹਾਨੂੰ ਖਬਰ ਸੁਣਾਉਣ ਜਾ ਰਹੇ ਹਾਂ ਤਾਂ ਸੁਣ ਕੇ ਤੁਹਾਡੇ ਹੋਸ਼ ਉੱਡਣਗੇ। ਆਖਿਰਕਾਰ ਇਸ ਸ਼ਹਿਰ ਦੇ ਵਿੱਚ ਇੱਕ ਠੇਕੇ ਦੀ ਬੋਲੀ ਜਿਹੜੀ ਹੈ ਇੰਨੀ ਉੱਚ ਪੱਧਰ ਤੇ ਲੱਗੀ ਹੈ ਤਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਤੌਬਾ ਤੌਬਾ ਕਰੋਗੇ। ਆਖਿਰਕਾਰ ਕਿੱਡੀ ਉੱਚੀ ਪੱਧਰੀ ਤੇ ਜਿਹੜੀ ਹੈ ਇਹ ਬੋਲੀ ਲੱਗੀ ਹੋਏਗੀ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਖਬਰ ਇਹ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਚੰਡੀਗੜ੍ਹ ਦੇ ਵੀਹ ਸੈਕਟਰ ਦੇ ਵਿੱਚ ਸਭ ਤੋਂ ਵੱਧ ਜਿਹੜੀ ਹੈ ਇੱਕ ਠੇਕੇ ਦੀ ਬੋਲੀ ਲੱਗੀ ਗਈ ਹੈ। ਤਾਂ ਜਦੋਂ ਸ਼ੁੱਕਰਵਾਰ ਨੂੰ ਸੈਕਟਰ ਵੀਹ ਦੇ ਸ਼ਰਾਬ ਦੇ ਠੇਕੇ ਦੀ ਬੋਲੀ ਖੁੱਲੀ ਤਾਂ ਪ੍ਰਸ਼ਾਸਨ ਅਤੇ ਹੋਰ ਠੇਕੇਦਾਰਾਂ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਗਈਆਂ। ਇਸ ਠੇਕੇ ਦੀ ਰਿਜ਼ਰਵ ਕੀਮਤ ਚਾਰ ਕਰੋੜ ਬਾਈ ਲੱਖ ਰੁਪਏ ਦੀ ਹੈ, ਪਰ ਇਸ ਸ਼ਰਾਬ ਦੇ ਠੇਕੇ ਦੇ ਲਈ ਸਭ ਤੋਂ ਵੱਧ ਬੋਲੀ ਪਚਵੰਜਾ ਕਰੋੜ ਪਚਵੰਜਾ ਲੱਖ ਰੁਪਏ ਰੱਖੀ ਗਈ, ਜਦੋਂ ਕਿ ਬਾਕੀ ਦੋ ਠੇਕੇਦਾਰਾਂ ਨੇ ਪੰਜ ਕਰੋੜ ਤੋਂ ਲੈ ਕੇ ਛੇ ਕਰੋੜ ਰੁਪਏ ਦੀ ਬੋਲੀ ਲਗਾਈ ਸੀ। ਚੰਡੀਗੜ੍ਹ ਦੇ ਇਤਿਹਾਸ ਦੇ ਵਿੱਚ ਇੱਦਾਂ ਪਹਿਲਾਂ ਕਦੀ ਨਹੀਂ ਹੋਇਆ ਜੋ ਇਸ ਵਾਰ ਹੋਇਆ, ਅਤੇ ਕੋਈ ਵੀ ਸ਼ਰਾਬ ਦੀ ਦੁਕਾਨ ਇੰਨੀ ਮਹਿੰਗੀ ਕੀਮਤ ਤੇ ਨਹੀਂ ਜਿਹੜੀ ਹੈ ਉਸ ਦੀ ਬੋਲੀ ਲੱਗੀ ਹੋਣੀ। ਨਵੀਂ ਆਬਕਾਰੀ ਨੀਤੀ ਸਤਾਨਵੇਂ ਸ਼ਰਾਬ ਦੇ ਠੇਕੇ ਚੰਡੀਗੜ੍ਹ ਦੀਆਂ ਨਿਰਧਾਰਤ ਥਾਵਾਂ ਤੇ ਰੱਖੇ ਗਏ ਸਨ, ਜਿਨ੍ਹਾਂ ਦੇ ਵਿੱਚੋਂ ਛਿਆਨਵੇਂ ਸ਼ਰਾਬ ਦੇ ਠੇਕੇ ਵਾਲੀਆਂ ਥਾਵਾਂ ਤੇ ਪਿਛਲੇ ਮਹੀਨੇ ਨਿਲਾਮੀ ਕੀਤੀ ਗਈ ਆ। ਸਿਰਫ ਸੈਕਟਰ ਵੀਹ ਦਾ ਸ਼ਰੇ ਸਿਰਫ ਸੈਕਟਰ ਵੀਹ ਦਾ ਸ਼ਰਾਬ ਦਾ ਠੇਕਾ ਬਚਿਆ ਸੀ, ਜਿਸ ਦੀ ਨਿਲਾਮੀ ਬੋਲੀ ਸ਼ੁੱਕਰਵਾਰ ਨੂੰ ਖੋਲ੍ਹੀ ਗਈ ਸੀ। ਤਾਂ ਇਸ ਇਕਰਾਰਨਾਮੇ ਦੇ ਵਿੱਚ ਕਿਸ ਨੇ ਬੋਲੀ ਲਗਾਈ ਹੈ ਉਸ ਦਾ ਵੀ ਨਾਮ ਤੁਹਾਨੂੰ ਜਿਹੜਾ ਆ ਦੱਸ ਦਿੰਦੇ ਆ। ਤਾਂ ਉਹ ਸ਼ਖਸ ਪੰਜਾਬ ਦਾ ਨਹੀਂ ਹੈ, ਨਾ ਹੀ ਚੰਡੀਗੜ੍ਹ ਦਾ, ਉੱਤਰ ਪ੍ਰਦੇਸ਼ ਦਾ ਉਹ ਸ਼ਖਸ ਹੈ, ਬਰਜਿੰਦਰ ਉਸ ਦਾ ਨਾਮ ਹੈ। ਵਾਈਨ ਕੰਟਰੈਕਟਰ ਐਸੋਸੀਏਸ਼ਨ ਨੇ ਸ਼ਰਾਬ ਦੀ ਨਿਲਾਮੀ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਹਿਲਾਂ ਹੀ ਇੱਕ ਅਰਜ਼ੀ ਦਾਇਰ ਕਰ ਦਿੱਤੀ ਆ। ਠੇਕੇਦਾਰ ਐਸੋਸੀਏਸ਼ਨ ਦੇ ਪ੍ਰਧਾਨ ਦਰਸ਼ਨ ਸਿੰਘ ਕਲੇਰ ਨੇ ਦੋਸ਼ ਲਗਾਇਆ ਕਿ ਇਹ ਸ਼ਰਾਬ ਦਾ ਠੇਕਾ ਵੀ ਸਿੰਡੀਕੇਟ ਵੱਲੋਂ ਲਿਆ ਗਿਆ ਹੈ। ਜਿਨ੍ਹਾਂ ਪਰਿਵਾਰਕ ਮੈਂਬਰਾਂ ਨੇ ਪਹਿਲਾਂ ਸ਼ਹਿਰ ਦੇ ਵਿੱਚ ਕਿਸੇ ਹੋਰ ਸ਼ਰਾਬ ਦੇ ਠੇਕੇ ਲਏ ਸਨ, ਉਹਨਾਂ ਨੇ ਜਾਣਬੁੱਝ ਕੇ ਸੈਕਟਰ ਵੀਹ ਦੇ ਸ਼ਰਾਬ ਦੇ ਠੇਕੇ ਲਈ ਪਚਵੰਜਾ ਕਰੋੜ ਰੁਪਏ ਦੀ ਬੋਲੀ ਇਸ ਠੇਕੇ ਤੇ ਲਗਾਈ ਹੈ। ਇੱਕ ਹਫ਼ਤੇ ਦੇ ਅੰਦਰ ਅੰਦਰ ਸੁਰੱਖਿਆ ਰਕਮ ਦਾ ਜਿਹੜਾ ਆ ਪੰਦਰਾਂ ਪਰਸੈਂਟ ਕਰਨਾ ਲਾਜ਼ਮੀ ਹੋਏਗਾ ਜੇਕਰ ਇਸ ਨੂੰ ਕੋਈ ਖਰੀਦਦਾ ਹੈ। ਤਾਂ ਨਿਯਮਾਂ ਦੇ ਅਨੁਸਾਰ ਇੱਕ ਹਫ਼ਤੇ ਦੇ ਅੰਦਰ ਅੰਦਰ ਸੁਰੱਖਿਆ ਰਕਮ ਦਾ ਪੰਦਰਾਂ ਪਰਸੈਂਟ ਜਮ੍ਹਾਂ ਕਰਾਉਣਾ ਲਾਜ਼ਮੀ ਹੈ। ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਜਿਸ ਵਿਅਕਤੀ ਨੇ ਇਸ ਠੇਕੇ ਲਈ ਬੋਲੀ ਲਗਾਈ ਹੈ ਉਹ ਇਹ ਰਕਮ ਜਮ੍ਹਾਂ ਨਹੀਂ ਕਰਾਏਗਾ। ਇੱਕ ਸਾਜ਼ਿਸ਼ ਦੇ ਹਿੱਸੇ ਵਜੋਂ ਇਹ ਸ਼ਰਾਬ ਦੇ ਠੇਕੇ ਲਈ ਜਾਣਬੁੱਝ ਕੇ ਇੰਨੀ ਉੱਚ ਬੋਲੀ ਲਗਾਈ ਗਈ ਹੈ ਕਿ ਦੂਸਰਾ ਵਿਅਕਤੀ ਇਸ ਨੂੰ ਨਾ ਖਰੀਦ ਸਕੇ ਅਤੇ ਨਾ ਹੀ ਇਸ ਬੋਲੀ ਦੀਆਂ ਸ਼ਰਤਾਂ ਨੂੰ ਪੂਰਾ ਕਰ ਸਕੇ। ਸ਼ਰਾਬ ਦੇ ਠੇਕੇ ਲਈ ਬੋਲੀ ਲਗਾਉਣ ਦੇ ਲਈ ਬਿਨੈਕਾਰ ਨੂੰ ਪੱਚੀ ਲੱਖ ਰੁਪਏ ਦੀ ਰਕਮ ਜਿਹੜੀ ਆ ਉਹ ਜਮ੍ਹਾਂ ਕਰਾਉਣੀ ਪਏਗੀ। ਜੇਕਰ ਕੋਈ ਉੱਚੀ ਬੋਲੀ ਦੇਣ ਤੋਂ ਬਾਅਦ ਵੀ ਸੁਰੱਖਿਆ ਰਕਮ ਜਮ੍ਹਾਂ ਨਹੀਂ ਕਰਾਉਂਦਾ, ਯਾਨੀ ਪੱਚੀ ਲੱਖ ਜਮ੍ਹਾਂ ਨਹੀਂ ਕਰਾਉਂਦਾ, ਤਾਂ ਜੋ ਪਹਿਲਾਂ ਤੋਂ ਲਿੱਤੀ ਗਈ ਜਿਹੜੀ ਇਹ ਰਕਮ ਪੱਚੀ ਲੱਖ ਰੁਪਏ ਦੀ ਜ਼ਬਤ ਕਰ ਲਈ ਜਾਏਗੀ। ਦਰਸ਼ਨ ਸਿੰਘ ਕਲੇਰ ਦਾ ਇਹ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਸ ਮਾਮਲੇ ਦੇ ਵਿੱਚ ਜਾਂਚ ਵੀ ਕਰਨੀ ਚਾਹੀਦੀ ਹੈ ਤਾਂ ਇਸ ਵੱਲ ਧਿਆਨ ਵੀ ਦੇਣਾ ਚਾਹੀਦਾ ਹੈ ਅਤੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਬੋਲੀ ਵੱਧ ਦਿੱਤੀ ਗਈ ਹੈ ਤਾਂ ਇਹ ਰਕਮ ਵੀ ਜਮ੍ਹਾਂ ਕਰਵਾਈ ਜਾਣੀ ਚਾਹੀਦੀ ਹੈ, ਪਰ ਇਹ ਰਕਮ ਜਮ੍ਹਾਂ ਨਹੀਂ ਕਰਵਾਈ ਜਾਏਗੀ ਜੋ ਭਵਿੱਖ ਵਿੱਚ ਇਹ ਸ਼ਰਾਬ ਦਾ ਠੇਕਾ ਖਾਲੀ ਰਹੇ। ਤਾਂ ਸੰਗਠਨ ਦੇ ਪ੍ਰਧਾਨ ਦਰਸ਼ਨ ਸਿੰਘ ਕਲੇਰ ਨੇ ਇਹ ਵੀ ਕਿਹਾ ਹੈ ਕਿ ਆਬਕਾਰੀ ਅਤੇ ਕਰ ਵਿਭਾਗ ਅਧਿਕਾਰੀਆਂ ਨੂੰ ਵੀ ਉਹ ਮਿਲੇ ਨੇ ਅਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਵਾਰ ਨਿਲਾਮੀ ਦਾ ਕਾਰਨ ਪਹਿਲਾਂ ਤੋਂ ਕੰਮ ਕਰ ਰਹੇ ਸਾਰੇ ਠੇਕੇਦਾਰ ਬੇਰੁਜ਼ਗਾਰ ਹੋਏ ਨੇ, ਜਦੋਂ ਕਿ ਇਸ ਵਾਰ ਸਾਰੇ ਸ਼ਰਾਬ ਦੇ ਠੇਕੇ ਦੇ ਵਿੱਚ ਇੱਕ ਹੀ ਪਰਿਵਾਰ ਦੇ ਮੈਂਬਰ ਦੇ ਨਾਮ ਨਿਲਾਮ ਕੀਤੇ ਗਏ ਨੇ, ਜਦੋਂ ਕਿ ਨਿਯਮਾਂ ਦੇ ਅਨੁਸਾਰ ਇੱਕ ਫਰਮ ਦਸ ਤੋਂ ਵੱਧ ਠੇਕੇ ਨਹੀਂ ਲੈ ਸਕਦੀ, ਪਰ ਇਹ ਫਿਰ ਕਿਵੇਂ ਲੈ ਸਕਦਾ? ਤਾਂ ਇਸ ਨੂੰ ਲੈ ਕੇ ਜੋ ਕਿ ਦਰਸ਼ਨ ਸਿੰਘ ਨੇ ਵੱਡੇ ਦੋਸ਼ ਲਗਾਏ ਨੇ। ਉੱਥੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਦੇ ਉੱਤੇ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਇਸ ਦੇ ਉੱਤੇ ਜੋ ਦੋਸ਼ੀ ਨੇ ਉਸ ਦੇ ਉੱਤੇ ਕੇਸ ਦਰਜ ਕੀਤੇ ਜਾਣ। ਤਾਂ ਚੰਡੀਗੜ੍ਹ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਜਿੱਥੇ ਇੱਕ ਸੈਕਟਰ ਨੂੰ ਲੈ ਕੇ ਪਚਵੰਜਾ ਲੱਖ ਰੁਪਏ ਦੀ ਸ਼ਰਾਬ ਦੇ ਠੇਕੇ ਦੀ ਬੋਲੀ ਲੱਗੀ ਹੋਵੇ।